ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਕੁਛ ਕੁ ਹੈਗੇ ਵਰਕ ਵਾਲੇ ਸੂਟ ਨੇ, ਪਰ ਕੁਛ ਕੁ ਸਟਿਚ ਹੋਏ ਹੋਏ ਨੇ ਜੀ, ਕੁਛ ਕੁ ਅਨਸਟਿਚ ਨੇ। ਕੁਛ ਕੁ ਅਨਸਟਿਚ ਹੋਣਗੇ ਜੀ, ਕੁਛ ਕੁ ਸਟਿਚ ਹੋਏ ਹੋਏ ਨੇ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ, ਜੇ ਤੁਸੀਂ ਇਦਾਂ ਦੇ ਵਰਕ ਡਿਜ਼ਾਈਨ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ, ਜਾਂ ਜਿਹੜੇ ਸਾਡੇ ਕੋਲੇ ਅਵੇਲੇਬਲ ਸੂਟ ਨੇ ਜੀ ਵਰਕ ਵਾਲੇ, ਤਾਂ ਤੁਸੀਂ ਜਲਦੀ ਜਲਦੀ ਬੁੱਕ ਕਰਕੇ ਆਪਣੇ ਸੂਟ ਜਿਹੜੇ ਹੈਗੇ ਨੇ ਪਾਰਸਲ ਲਗਵਾ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਕਲਰ ਰਹੇਗਾ ਇਹ ਰਾਇਲ ਬਲੂ ਕਲਰ ਬਣਿਆ ਹੋਇਆ ਜੀ ਸੂਟ ਦਾ, ਜਾਰਜੱਟ ਤੇ। ਇਹਦੇ ਨਾਲ ਹੀ ਜਾਰਜੱਟ ਦਾ ਦੁਪੱਟਾ ਹੋਊਗਾ ਜੀ। ਇਹ ਜਿਵੇਂ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲ ਰਿਹਾ ਹੈ ਨਾ ਨਾਲ ਦੇ ਧਾਗੇ ਦਾ ਵਰਕ ਦਾ। ਲਓ ਜੀ, ਦੇਖੋ, ਇਸ ਤਰ੍ਹਾਂ ਦਾ ਜਿਹੜਾ ਇਹ ਵਰਕ ਹੈ ਨਾ, ਇਹ ਥੋੜ੍ਹਾ ਜਿਹਾ ਬਹੁਤ ਹੈਵੀ ਹੋ ਜਾਂਦਾ। ਲਓ ਜੀ, ਜਾਰਜੱਟ ਦਾ ਪੀਸ ਰਹੂਗਾ। ਦੇਖੋ, ਇਸ ਤਰ੍ਹਾਂ ਪੂਰਾ ਇਹ ਕਾਵੀ ਦੇ ਨਾਲ ਵਿੱਚੋਂ ਜਿਹੜੀ ਇਹਦੀ ਹੈਗੀ ਹੈ ਕਟਿੰਗ ਹੋਈ ਹੋਈ ਹੈ। ਲਓ ਜੀ, ਚਾਕ ਘੇਰਾ ਇਹਦਾ ਪੂਰਾ ਪ੍ਰੋਪਰ ਨਾਪ ਹੋਊਗਾ ਜੀ ਇਹਦਾ। ਤੇ ਇਹ ਹੈਗੀ ਨੇ ਜੀ ਇਹਦੀਆਂ ਬਾਜੂ। ਦੇਖੋ ਜੀ, ਇਸ ਤਰ੍ਹਾਂ ਦਾ ਨਾਲ ਦੇ ਧਾਗੇ ਨਾਲ ਹੀ ਆਪਾਂ ਇਹਦਾ ਕੰਮ ਕੀਤਾ ਹੋਇਆ ਸਾਰਾ ਵਰਕ ਦਾ। ਜੇ ਤੁਸੀਂ ਇਹ ਸਲਵਾਰ ਤੇ ਕਰਵਾਉਣਾ ਤਾਂ ਤੁਸੀਂ ਸਲਵਾਰ ਤੇ ਵੀ ਕਰਵਾ ਸਕਦੇ ਹੋ, ਪਰ ਇਹ ਇਕੱਲਾ ਘੇਰ ਤੇ ਬਾਜੂ ਤੇ ਕੰਮ ਹੋਇਆ ਹੈ, ਸਲਵਾਰ ਤੇ ਕੰਮ ਨਹੀਂ ਹੈਗਾ ਇਹਦਾ ਜੀ। ਲਓ ਜੀ, ਇਹਦੇ ਨਾਲ ਆਪਾਂ ਨੇ ਜਾਰਜੱਟ ਦਾ ਹੀ ਰੱਖਿਆ ਜੀ ਦੁਪੱਟਾ। ਦੁਪੱਟੇ ਨੂੰ ਵੀ ਆਪਾਂ ਨੇ ਇਹਨੂੰ ਕੱਟ ਵਰਕ ਦਿੱਤਾ ਜੀ ਫੋਰ ਸਾਈਡ। ਦੇਖੋ, ਨਾਲ ਦੇ ਧਾਗੇ ਨਾਲ। ਲਓ ਜੀ, ਇਸ ਤਰ੍ਹਾਂ ਦੁਪੱਟੇ ਤੇ ਵੀ ਤੁਹਾਨੂੰ ਕੱਟ ਵਰਕ ਮਿਲੂਗਾ ਜੀ। ਮੇਰੀਆਂ ਭੈਣਾਂ, ਜੇ ਤੁਸੀਂ ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਰਾਇਲ ਬਲੂ ਕਲਰ ਹੈ। ਇਹ ਤੁਹਾਨੂੰ ਵਿਦ ਦੁਪੱਟਾ ਪੈ ਜਾਊਗਾ ਜੀ 4200 ਰੁਪਏ ਦੇ ਵਿੱਚ। ਇਹਦਾ ਵਰਕ ਹੈ ਜਿਹੜਾ ਹੈਵੀ ਹੋਊਗਾ ਜੀ ਥੋੜ੍ਹਾ ਜਿਹਾ, ਉਹ ਸਾਰਾ ਕਲਰ ਜਿਹੜਾ ਹੈਗਾ ਨਾਲ ਦਾ ਕਰਕੇ ਥੋੜ੍ਹਾ ਜਿਹਾ ਕੋਸਟਲੀ ਪੈਂਦਾ ਇਹ। ਲਓ ਜੀ, ਇੱਕ ਤੁਹਾਨੂੰ ਮਿਲੂਗਾ ਜੀ, ਇਹ ਮੇਰੀਆਂ ਭੈਣਾਂ ਦੀ ਕਾਫੀ ਡਿਮਾਂਡ ਸੀ, ਜਿਹੜੇ ਸਾਡੇ ਨਾਭੀ ਤਿੰਨਾਂ ਭੈਣਾਂ ਦੇ ਨਾਭੀ ਮਹਿਰੂਨ ਸੂਟ ਬਣੇ ਹੋਏ ਤੇ ਉਹਦਾ ਬਣਿਆ ਹੋਇਆ ਇਹ ਸੂਟ। ਜੇ ਤੁਹਾਨੂੰ ਚਾਹੀਦਾ ਤਾਂ ਇਹ ਆਪਣੇ ਕੋਲ ਇਸ ਟਾਈਮ ਰੈਡੀ ਹੈ ਜੀ। ਲਓ ਜੀ, ਤੁਸੀਂ ਮੈਨੂੰ ਆਪਣਾ ਚਾਕ, ਨਾਪ, ਘੇਰਾ ਦੱਸ ਕੇ ਇਹ ਸੂਟ ਹੈ ਜਿਹੜਾ ਲੈ ਸਕਦੇ ਹੋ। ਸਾਡੇ ਜੀ ਇਹਦੇ ਨਾਲ ਇਹ ਹੈਂਡ ਵਰਕ ਦਾ ਪੀਸ ਤਿਆਰ ਹੋਇਆ ਹੋਇਆ। ਅਸੀਂ ਨੇ ਲਗਾਈਆਂ ਨੇ ਜੀ ਇਹਦੇ ਨਾਲ ਬਰੋਕਟ ਦੀਆਂ ਸਲਵਾਰਾਂ। ਤੁਸੀਂ ਨੇ ਜੇ ਬਰੋਕਟ ਨਹੀਂ ਲਵਾਉਣੀ, ਜਾਂ ਪਲੇਨ ਕਰੇਪ ਲਵਾ ਲਓ ਜਾਂ ਇਹਦੇ ਨਾਲ ਦੀ ਲਾ ਲਓ, ਜਿਵੇਂ ਵੀ ਤੁਹਾਨੂੰ ਵਧੀਆ ਲੱਗਦਾ। ਅਸੀਂ ਨੇ ਉਹ ਮਹਿਰੂਨ ਸ਼ਰਟਾਂ ਦੇ ਨਾਲ ਬਰੋਕਟ ਦੀ ਸਲਵਾਰ ਰੱਖੀ ਹੈ ਤੇ ਇਹਦੇ ਹਿੱਪ ਤੇ ਇਹ ਵਾਲਾ ਜਿਹੜਾ ਹੈਗਾ ਡਿਜ਼ਾਈਨ ਆਊਗਾ, ਫੁੱਲ ਹੈਂਡ ਵਰਕ ਦਾ ਕੰਮ ਰਹੂਗਾ, ਇਸ ਤਰ੍ਹਾਂ ਘੇਰ ਤੇ ਬਣੂਗਾ। ਇਹ ਜੇ ਤੁਹਾਨੂੰ ਸੂਟ ਚਾਹੀਦਾ ਜੀ, ਆਪਣੇ ਕੋਲ ਇਸ ਟਾਈਮ ਰੈਡੀ ਪਿਆ, ਇਹਦੀ ਤੁਹਾਨੂੰ ਕੋਈ ਵੇਟ ਨਹੀਂ ਕਰਨੀ ਪੈਣੀ। ਲਓ ਜੀ, ਇਸ ਤਰ੍ਹਾਂ ਜਿਹੜਾ ਹੈਗਾ ਬਾਜੂ ਦਾ ਕੰਮ ਮਿਲੂਗਾ। ਪੂਰਾ ਕੰਮ ਦੇਖੋ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਈਏ। ਪੂਰਾ ਸਾਫ ਸੁਥਰਾ ਸ਼ਾਈਨਿੰਗ ਵਾਲਾ ਕੰਮ ਰਹੂਗਾ। ਮੈਂ ਤੁਹਾਨੂੰ ਇਹਦੀ ਲੈਂਥ ਤੇ ਘੇਰਾ ਮਿਣ ਹੀ ਦਿੰਦੀ ਹਾਂ, ਹਨਾ, ਫਿਰ ਤੁਹਾਨੂੰ ਕਨਫਿਊਜ਼ਨ ਨਹੀਂ ਹੋਊ। ਵਾਰ-ਵਾਰ ਕਈ ਵਾਰ ਅਸੀਂ ਮੈਸੇਜ ਦਾ ਨਹੀਂ ਦੇਖਿਆ ਜਾਂਦਾ ਹਨਾ।
ਲਓ ਜੀ, ਇਹਦਾ ਘੇਰਾ ਰਹੂਗਾ 21.5 ਇੰਚ ਜੀ। ਦੇਖੋ, ਜੇ ਤੁਸੀਂ ਇਹਦੀ ਹਿੱਪ ਦੇਖਦੇ ਹੋ, ਆਪਾਂ ਨੂੰ ਹਨਾ ਜ਼ਿਆਦਾ ਭੈਣਾਂ ਨੂੰ ਹਿੱਪ ਤੋਂ ਹੀ ਦਿੱਕਤ ਆਉਂਦੀ ਹੈ ਇਹਦੀ। ਲਓ ਜੀ, ਇਹ 80 ਗ੍ਰਾਮ ਕਰੇਪ ਤੇ ਸ਼ਰਟ ਤਿਆਰ ਹੋਈ ਹੋਈ ਹੈ ਜੀ। ਲਓ ਜੀ, ਹਿੱਪ ਇਹਦੀ ਹੈਗੀ ਹੈ 20.5। ਦੇਖੋ, ਜੇ ਤੁਹਾਨੂੰ ਪਸੰਦ ਹੈ, ਲੈਂਥ ਵੀ ਆਪਾਂ ਇੱਕ ਵਾਰ ਮਿਣਦੀ ਇਹਦੀ, ਫਿਰ ਤੁਹਾਨੂੰ ਸੌਖਾ ਰਹੂਗਾ ਹਨਾ। ਆਪਣਾ ਨਾਪ ਦੱਸ ਕੇ ਤੁਸੀਂ, ਤੁਹਾਨੂੰ ਸੌਖਾ ਰਹੂਗਾ, ਤੁਸੀਂ ਆਪਣਾ ਨਾਪ ਦੱਸ ਕੇ ਜਿਹੜਾ ਸੂਟ ਹੈ ਆਰਡਰ ਕਰ ਸਕੋਗੇ। ਲਓ ਜੀ, ਵੈਸੇ ਇਹਦੀ ਲੈਂਥ 43 ਇੰਚ ਤੱਕ ਹੈ ਜੀ, 43.5 ਇੰਚ ਤੁਸੀਂ ਆਰਾਮ ਨਾਲ ਇਹਦਾ ਜਿਹੜਾ ਹੈਗਾ ਸੂਟ ਤਿਆਰ ਕਰ ਸਕਦੇ ਹੋ। ਤੁਸੀਂ ਸਲਵਾਰ ਸਾਨੂੰ ਦੱਸ ਦਿਓ ਵੀ ਤੁਸੀਂ ਨੇ ਇਹਦੇ ਨਾਲ ਬਰੋਕਟ ਦੀ ਲਵਾਉਣੀ ਹੈ ਜਾਂ ਪਲੇਨ ਕਰੇਪ ਦੀ ਲਾਉਣੀ ਹੈ। ਜੇ ਤੁਸੀਂ ਇਹਨੂੰ ਪਲੇਨ ਕਰੇਪ ਦੀ ਲਾਓਗੇ 80 ਗ੍ਰਾਮ the off white, ਤਾਂ ਤੁਹਾਨੂੰ ਥੋੜ੍ਹਾ ਜਿਹਾ ਇਹਦਾ ਰੇਟ ਘੱਟ ਪੈ ਜਾਊਗਾ, ਬਰੋਕਟ ਵਾਲੀ ਦਾ ਥੋੜ੍ਹਾ ਜਿਹਾ ਵੱਧ ਪੈ ਜਾਊਗਾ, ਉਹ ਮਹਿੰਗਾ ਪੈਂਦਾ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਟਾਈਗਰ ਪ੍ਰਿੰਟ ਦਾ ਇਹ ਸੂਟ ਸਟਿਚ ਹੋਇਆ ਹੋਇਆ ਹੈਗਾ। ਦੇਖੋ ਜੀ, ਇਹ ਬਰਬਰੀ ਦੇ ਵਿੱਚ ਹੈ ਸਟੱਫ, ਇਹ ਤੁਹਾਨੂੰ ਆਪਣੇ ਕੋਲੋਂ ਮਿਲ ਜੂ ਜੀ ਜੇ ਤੁਸੀਂ ਨੇ ਲੈਣਾ। ਇਹਦੇ ਵਿੱਚ ਮਹਿਰੂਨ ਤੇ ਮੋਰਪੰਖੀ ਕਲਰ ਵੀ ਹੈਗਾ। ਇਸ ਤਰ੍ਹਾਂ ਆਪਾਂ ਨੇ ਇਹਨੂੰ ਸਲਵਾਰ ਨਾਲ ਦਾ ਗ੍ਰੇ ਪੈਚ ਲਾ ਕੇ ਜਿਹੜਾ ਹੈਗਾ ਬਾਜੂ ਤੇ ਵਰਕ ਕੀਤਾ ਤੇ ਇਹਦੇ ਇਸ ਤਰ੍ਹਾਂ ਹੈਗਾ ਘੇਰ ਤੇ ਕੰਮ ਹੋਇਆ ਹੈ। ਨਾਲ ਤੁਹਾਨੂੰ ਇਹਦੇ ਆਪਾਂ ਨੇ ਕਰੇਪ ਦੀ ਰੱਖੀ ਹੈ ਜੀ ਸਲਵਾਰ। ਸਲਵਾਰ ਤੇ ਵੀ ਤੁਹਾਨੂੰ ਸੇਮ ਵਰਕ ਮਿਲੂਗਾ ਜਿਹੜਾ ਆਪਾਂ ਨੇ ਇਹਦੀ ਸ਼ਰਟ ਤੇ ਕੀਤਾ ਹੋਇਆ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਇਹ ਸੂਟ ਆਪਣਾ ਬੁੱਕ ਕਰ ਲਓ। ਤੇ ਇਹਦੇ ਨਾਲ ਆਪਾਂ ਨੇ ਚਨੂਨ ਦਾ ਰੱਖਿਆ ਜੀ ਦੁਪੱਟਾ, ਚਨੂਨ ਦਾ ਆਪਾਂ ਨੇ ਵਧੀਆ ਵਾਲਾ ਦੁਪੱਟਾ ਰੱਖਿਆ, ਜਿਹੜਾ ਹੁਣ ਹਨਾ ਕਮਲ ਚਨੂਨ ਦੀ ਲੁੱਕ ਦੇ ਰਿਹਾ, ਸ਼ਾਈਨਿੰਗ ਵਾਲਾ। ਦੇਖੋ, ਮਹਿਰੂਨ ਕਲਰ ਦੀ ਆਪਾਂ ਨੇ ਇਹਨੂੰ ਲੇਸ ਦਿੱਤੀ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਇਹ ਸੂਟ ਆਪਣਾ ਬੁੱਕ ਕਰ ਸਕਦੇ ਹੋ ਜੀ। ਇਹ ਮੈਂ ਪਾਰਸਲ ਲਗਾਉਣੇ ਨੇ, ਕਾਫੀ ਦਿਨ ਹੋ ਗਏ ਸੂਟ ਤਿਆਰ ਹੋਇਆਂ ਨੂੰ, ਪਰ ਸਾਨੂੰ ਤਾਂ ਇਹ ਵੀਡੀਓ ਹੋ ਸਕਦਾ ਨਹੀਂ ਪਤਾ ਕਿੰਨੇ ਕੁ ਦਿਨ ਲੇਟ ਆਵੇ ਹਨਾ। ਅਜੇ ਅਸੀਂ ਵਿਆਹ ਵੂਹ 'ਚ ਬਿਜੀ ਹਾਂ, ਫਿਰ ਵੀਡੀਓ ਅਪਲੋਡ ਕਰਨ ਦਾ ਟਾਈਮ ਲੱਗੂਗਾ। ਲਓ ਜੀ, ਅਗਲਾ ਬਣਿਆ ਹੋਇਆ ਜੀ ਸਿਲਕ ਪਸ਼ਮੀਨੇ ਤੇ। ਇਹਦਾ ਬਲੈਕ ਦੁਪੱਟਾ ਕਿੱਥੇ? ਦੇਖੋ ਜੀ, ਇਹ ਸਿਲਕ ਪਸ਼ਮੀਨੇ ਤੇ ਬਣਾਇਆ ਆਪਾਂ ਨੇ। ਇਸ ਤਰ੍ਹਾਂ ਗੋਲਡਨ ਜਿਹੜੇ ਹੈਗੇ ਨੇ ਪੋਟਲੀ ਬਟਨ ਦਿੱਤੇ ਨੇ, ਇੱਕੋ ਨਾਪ ਦੇ ਸੂਟ ਨੇ। ਇਸ ਤਰ੍ਹਾਂ ਆਪਾਂ ਨੇ ਜਿਹੜਾ ਹੈਗਾ ਇਹਨੂੰ ਗੁਲਾਬ ਦੇ ਫਲਾਵਰ ਦਾ ਮਸ਼ੀਨ ਵਰਕ ਦਾ ਜਿਹੜਾ ਸੂਟ ਬਣਿਆ ਹੋਇਆ। ਸਿਲਕ ਪਸ਼ਮੀਨੇ ਦੇ ਆਪਣੇ ਕੋਲ ਕੁਛ ਕੁ ਕਲਰ ਅਵੇਲੇਬਲ ਨੇ ਜੀ, ਉਹ ਕੋਸ਼ਿਸ਼ ਕਰੀਏ ਵੀ ਕਦੇ ਵੀਡੀਓ 'ਚ ਦਿਖਾ ਦਈਏ। ਲਓ ਜੀ, ਇਹ ਵਾਲਾ ਬਾਜੂ ਤੇ ਕੰਮ ਹੋਊਗਾ, ਸਲਵਾਰ ਤੇ ਕੰਮ ਇਹਦੇ ਨਹੀਂ ਹੈਗਾ। ਦੇਖੋ ਜੀ, ਬਲੈਕ ਦੁਪੱਟਾ ਰੱਖਿਆ ਜੀ ਆਪਾਂ ਇਹਦੇ ਨਾਲ ਦਾ।
ਲਓ ਜੀ, ਇਹਦੇ ਨਾਲ ਆਪਾਂ ਨੇ ਬਲੈਕ ਦੁਪੱਟਾ ਰੱਖਿਆ। ਇਸ ਤਰ੍ਹਾਂ ਸਰਦਈ ਫਰੋਜੀ ਕਲਰ ਦੀ ਜਿਹੜੀ ਹੈਗੀ ਹੈ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹ ਆਪਣੇ ਸਟਿਚ ਕੀਤੇ ਹੋਏ ਸੂਟ ਆ ਗਏ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਨਸਟਿਚ ਜਿਹੜੇ ਹੈਗੇ ਨੇ। ਇੱਕ ਆਪਣੇ ਕੋਲ ਖਾਦੀ ਸਿਲਕ ਤੇ ਇਹ ਵਾਲਾ ਸੂਟ ਰੈਡੀ ਪਿਆ ਜੀ, ਜੇ ਤੁਹਾਨੂੰ ਚਾਹੀਦਾ, ਜਿਵੇਂ ਵਿਆਹ ਪ੍ਰੋਗਰਾਮ ਨੇ, ਤੁਹਾਨੂੰ ਜਲਦੀ ਚਾਹੀਦਾ ਹੋਵੇ, ਹਨਾ। ਦੇਖੋ ਜੀ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਇਹ ਪਿਓਰ ਵਾਲੀ ਖਾਦੀ ਤੇ ਕੰਮ ਹੋਇਆ ਹੋਇਆ ਜੀ, ਡਾਈ ਹੋਇਆ ਹੋਇਆ ਸੂਟ ਹੈ, ਸਿੰਪਲ ਖਾਦੀ ਨਹੀਂ ਹੈਗੀ। ਦੇਖੋ, ਇਸ ਤਰ੍ਹਾਂ ਇਹਦੇ ਤੁਹਾਨੂੰ ਆਰੀ ਹੈਂਡ ਦਾ ਮਿਕਸ ਕੰਮ ਮਿਲੂਗਾ ਜੀ, ਮਿਰਰ ਵਰਕ ਦੇ ਨਾਲ ਕੰਮ ਪੂਰਾ ਓਕੇ ਹੈ। ਜੇ ਤੁਹਾਨੂੰ ਚਾਹੀਦਾ, ਇਸ ਟਾਈਮ ਆਪਣਾ ਦੁਪੱਟਾ ਵੀ ਰੈਡੀ ਹੈ ਜੀ। ਲਓ ਜੀ, ਦੁਪੱਟਾ ਹੈਗਾ ਜੀ ਫੁੱਲ ਪਿਓਰ ਔਰਗੈਂਜਾ ਦਾ, ਦੁਪੱਟੇ ਤੇ ਵੀ ਪੂਰਾ ਕੰਮ ਹੈਵੀ ਮਿਲੂਗਾ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਦਾ ਦੇਖੋ। ਜੇ ਮੇਰੀ ਭੈਣ ਨੂੰ ਇਹ ਸੂਟ ਚਾਹੀਦਾ ਕਿਸੇ ਨੂੰ, ਬਸ ਇਹਦੇ ਆਪਾਂ 1 ਘੰਟੇ ਦੇ ਵਿੱਚ ਫਿਨਿਸ਼ਿੰਗ ਕਰਕੇ ਤੁਹਾਨੂੰ ਜਿਹੜਾ ਆਰਡਰ ਹੈ ਕਰ ਦਾਂਗੇ ਤੁਹਾਡਾ ਪਾਰਸਲ। ਜੇ ਤੁਹਾਨੂੰ ਕੋਈ ਵਿਆਹ ਪ੍ਰੋਗਰਾਮ ਨੇੜੇ ਹੈ, ਜਲਦੀ ਸੂਟ ਚਾਹੀਦਾ, ਬਹੁਤ ਸੋਹਣੇ ਕਲਰ ਪ੍ਰਿੰਟ ਨੇ ਇਹ, ਤਾਂ ਤੁਸੀਂ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਜਮਾ ਓਕੇ ਸੂਟ ਲੱਗੂਗਾ ਪਾਇਆ ਹੋਇਆ। ਦੇਖੋ ਜੀ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਪਊਗਾ ਜੀ ਤੁਹਾਨੂੰ ਵਿਦ ਦੁਪੱਟਾ ਸਾਰਾ ਓਕੇ ਕੰਪਲੀਟ 9500 ਦੇ ਵਿੱਚ। ਇਹ ਬਹੁਤ ਵਧੀਆ ਵਾਲਾ ਪਿਓਰ ਵਾਲਾ ਕੰਮ ਹੋਇਆ, ਪਿਓਰ ਵਾਲੀ ਫੈਬਰਿਕ ਹੈ ਸਾਰੀ ਜੀ। ਕੰਮ ਹੈ ਜਿਹੜਾ ਉਹ ਵੀ ਪੂਰਾ ਹੈਵੀ ਹੋਇਆ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਇਹ ਆਪਾਂ ਨੇ ਜਿਹੜੇ ਹੈਗੇ ਨੇ ਲੈਸ ਪ੍ਰਾਈਸ ਦੇ ਵਿੱਚ ਰੱਖੇ ਨੇ। ਚਾਰ ਸੂਟ ਨੇ ਵੈਲਵਟ ਦੇ ਵਿੱਚ, ਚਾਰ ਕਲਰ, ਸਿੰਗਲ ਸਿੰਗਲ ਕਲਰ ਰਹਿ ਗਿਆ ਜੀ, ਸਿੰਗਲ ਸਿੰਗਲ ਸੂਟ ਨੇ। ਲਓ ਜੀ, ਸਿਮਰ ਦੀ ਤੁਹਾਨੂੰ ਸ਼ਰਟ ਮਿਲੂਗੀ, ਇਸ ਤਰ੍ਹਾਂ ਵੈਲਵਟ ਦਾ ਪੈਚ ਲੱਗਿਆ ਹੋਊਗਾ। ਦੇਖੋ, ਇਹਦੇ ਤੁਹਾਨੂੰ ਘੇਰ ਤੇ ਵੀ ਜਿਹੜਾ ਹੈਗਾ ਪਰਪਲ ਵੈਲਵਟ ਦਾ ਪੈਚ ਲੱਗਿਆ ਮਿਲੂਗਾ ਜੀ। ਇਹਦੇ ਇਸ ਤਰ੍ਹਾਂ ਸਲਵਾਰ ਤੇ ਵੀ ਕੰਮ ਹੋਇਆ ਹੈ। ਦੇਖੋ ਕਿੰਨਾ ਸੋਹਣਾ ਪਿਆਰਾ ਕੰਮ ਹੋਊਗਾ। ਇਹਦੇ ਨਾਲ ਤੁਹਾਨੂੰ ਸਿਮਰ ਔਰਗੈਂਜਾ ਦਾ ਦੁਪੱਟਾ ਮਿਲੂਗਾ। ਦੁਪੱਟੇ ਤੇ ਇਸ ਤਰ੍ਹਾਂ ਜਿਹੜੀ ਹੈਗੀ ਆ ਗੋਟਾ ਲੱਗਿਆ ਹੋਇਆ ਜੀ, ਫਿਨਿਸ਼ਿੰਗ ਹੋਈ ਹੋਈ, ਪੂਰੀ 2.5 ਮੀਟਰ ਦਾ ਦੁਪੱਟਾ ਰਹੂਗਾ। ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਦੁਪੱਟਾ 2000 ਰੁਪਏ ਵਿਦ ਸ਼ਿਪਿੰਗ। ਇਹ ਪਹਿਲਾਂ ਆਪਣੇ ਹੈਗਾ ਸੀ ਰੇਟ ਇਹਨਾਂ ਦਾ ਉਹ ਸੀਗਾ, ਹੁਣ ਆਪਾਂ ਨੇ ਇਹ ਲੈਸ ਪ੍ਰਾਈਸ ਦੇ ਵਿੱਚ ਲਾਏ ਨੇ ਥੋੜਾ ਜਿਹਾ ਨਾ। ਇੱਕ ਤਾਂ ਹੁਣ ਹੋ ਗਿਆ ਸਿੰਗਲ ਸਿੰਗਲ ਸੂਟ ਰਹਿ ਗਏ ਇਹ। ਕੁਛ ਆਏ ਆ ਵੀ ਹੁਣ ਸਰਦੀ ਹੈ ਜਿਹੜੀ ਨਿਕਲ ਗਈ, ਆਪਾਂ ਸਾਰੀਆਂ ਭੈਣਾਂ ਕਹਿੰਦੀਆਂ ਨੇ ਵੀ ਤੁਸੀਂ ਘੱਟ ਰੇਟ ਤੇ ਕਦੋਂ ਸੂਟ ਪਾਓਗੇ। ਇੱਕ ਇਹ ਕਲਰ ਮਿਲੂਗਾ ਜੀ ਤੁਹਾਨੂੰ, ਇੱਕ ਕਲਰ ਮਿਲੂਗਾ ਜੀ ਇਹ ਵਾਲਾ ਪੀਚ ਦੇ ਨਾਲ ਰੈੱਡ ਦਾ। 2000 ਰੁਪਏ with shipping with dupatta price ਰਹੂਗਾ। ਇਹਦੇ ਵਿੱਚ ਮੇਰੇ ਕੋਲ ਚਾਰ ਹੀ ਸੂਟ ਨੇ ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਲਓ ਜੀ, ਇਹਦੇ ਇਸ ਤਰ੍ਹਾਂ ਦਾ ਡਿਜ਼ਾਈਨ ਰਹੂਗਾ। ਕੰਮ ਦੇਖੋ ਪੂਰਾ ਓਕੇ ਕੰਮ ਹੋਇਆ ਹੋਇਆ ਜੀ। ਦੇਖੋ, ਗੋਟਾ ਪੱਤੀ ਦਾ ਇਹਦੇ ਉੱਪਰ ਵਰਕ ਹੋਇਆ ਹੋਇਆ। ਇਸ ਤਰ੍ਹਾਂ ਇਹਦੇ ਤੁਹਾਨੂੰ ਪੈਚ ਲੱਗਿਆ ਮਿਲੂਗਾ ਜੀ। ਇਹ ਵਾਲਾ ਗਲੇ ਦਾ ਵਰਕ ਹੋ ਗਿਆ ਤੇ ਇਸ ਤਰ੍ਹਾਂ ਇਹਦੇ ਸਲਵਾਰ ਤੇ ਆਪਾਂ ਦੇਖਦੇ ਹਾਂ, ਹੁਣ ਕਾਫੀ ਟਾਈਮ ਹੋ ਗਿਆ। ਲਓ ਜੀ, ਇਸ ਤਰ੍ਹਾਂ ਇਹਦੀ ਸਲਵਾਰ ਤੇ ਤੁਹਾਨੂੰ ਬੇਲ ਮਿਲੂਗੀ। ਸਲਵਾਰ ਹੈ ਜਿਹੜੀ ਇਹ ਸੁਨੀਲ ਵੈਲਵਟ ਦੀ ਰਹੂਗੀ ਜੀ, ਕੱਲੀ ਵੈਲਵਟ ਨਹੀਂ ਹੈਗੀ ਦੁੱਬੜ ਵਾਲੀ, ਪੂਰੀ ਵਧੀਆ ਵਾਲੀ ਪਿਓਰ ਵਾਲੀ ਵੈਲਵਟ ਰਹੂਗੀ। ਦੇਖੋ ਜੀ, ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਿਓ ਜੀ। ਬਸ ਇਹ ਦੋ ਕਲਰ ਹੋਰ ਨੇ, ਸਿੰਗਲ ਸਿੰਗਲ ਸੂਟ ਹੀ ਹੈ ਜੀ, ਤਾਂ ਹੀ ਆਪਾਂ ਨੇ ਲੈਸ ਪ੍ਰਾਈਸ ਦੇ ਵਿੱਚ ਲਾਏ ਨੇ। ਇਸ ਤਰ੍ਹਾਂ ਦਾ ਇਹਦਾ ਦੁਪੱਟਾ ਰਹੂਗਾ ਸਿਮਰ ਔਰਗੈਂਜਾ ਦਾ, ਪੀਚ ਕਲਰ ਦਾ। ਇਹ ਸ਼ਰਟਾਂ ਨਾਲ ਦੇ ਦੁਪੱਟੇ ਨੇ ਜੀ ਇਹਨਾਂ ਦੇ। ਲਓ ਜੀ, ਲਓ ਜੀ, ਅਗਲਾ ਆ ਗਿਆ ਇਸ ਤਰ੍ਹਾਂ ਦਾ ਵਾਈਨ ਦੇ ਨਾਲ ਹੈਗਾ। ਇਹ ਵੀ ਪਿੰਕ ਕਲਰ ਹੀ ਹੈ, ਥੋੜ੍ਹਾ ਜਿਹਾ ਫਰਕ ਹੈ ਉਹਦਾ ਨਾਲ। ਸਿਮਰ ਦੀਆਂ, ਟਿਸ਼ੂ ਸਿਮਰ ਦੀਆਂ ਸ਼ਰਟਾਂ ਰਹਿਣਗੀਆਂ। ਇਹਦੇ ਨਾਲ ਸਲਵਾਰ ਹੈ ਜਿਹੜੀ ਵਾਈਨ ਕਲਰ ਦੀ ਹੋਊਗੀ। ਗਲੇ ਦਾ ਕੰਮ ਹੋਊਗਾ, ਘੇਰ ਤੇ ਵਾਈਨ ਪੈਚ ਲੱਗਿਆ ਹੋਇਆ ਜੀ। ਸਲਵਾਰ ਆਪਾਂ ਤੁਹਾਨੂੰ ਪਹਿਲਾਂ ਦਿਖਾ ਦਿੱਤੀ ਹੈ। ਇਹਦੇ ਸਲਵਾਰ ਤੇ ਇਸ ਤਰ੍ਹਾਂ ਦਾ ਵਰਕ ਰਹੂਗਾ, ਦੇਖੋ ਜੀ, ਤੇ ਨਾਲ ਇਹਦੇ ਇਸ ਤਰ੍ਹਾਂ ਦਾ ਦੁਪੱਟਾ ਰਹੂਗਾ। 2000 ਰੁਪਏ with shipping, with dupatta, with work ਦੇ ਨਾਲ ਸੂਟ ਬਹੁਤ ਕੋਸਟਲੀ ਰੇਟ ਹੁੰਦੇ ਨੇ ਜੇ ਆਪਾਂ ਇਹਨਾਂ ਨੂੰ ਹੈ ਨਾ ਉੱਦਾਂ ਉਹ ਕਰੀਏ ਤਾਂ। ਹੁਣ ਆਪਣੇ ਸੇਲ ਪ੍ਰਾਈਸ ਦੇ ਵਿੱਚ ਲਾਏ ਨੇ ਜੀ, ਇੱਕ ਇੱਕ ਸਿੰਗਲ ਸਿੰਗਲ ਸੂਟ ਰਹਿੰਦਾ ਹੈ ਨਾ। ਅੱਗੇ ਆਪਾਂ ਗਰਮੀ ਵਾਲਾ ਸਟਾਕ ਵੀ ਲਿਆਉਣਾ, ਫਿਰ ਉਹਦੇ ਲਈ ਔਖਾ ਹੋ ਜਾਂਦਾ। ਲਓ ਜੀ, ਅਗਲਾ ਕਲਰ ਵੀ ਤੁਹਾਨੂੰ ਵਾਈਨ ਮਿਲੂਗਾ। ਇਹ ਥੋੜ੍ਹਾ ਜਿਹਾ ਹੋਰ ਇਹਦਾ ਡਿਜ਼ਾਈਨ ਫਰਕ ਹੈ। ਇਹ ਬੀ ਸ਼ੇਪ ਵਾਲੇ ਨੇ। ਦੋ ਕਲਰ ਬੀ ਸ਼ੇਪ ਦੇ ਵਿੱਚ ਮਿਲ ਜਾਣਗੇ ਤੁਹਾਨੂੰ, ਦੋ ਮਿਲ ਜਾਣਗੇ ਜੀ ਦੂਸਰੇ ਲੋਟੇ। ਇਹਦੇ ਇਸ ਤਰ੍ਹਾਂ ਬੇਲੇ ਬਣੀ ਹੋਈ ਹੈ। ਜਿਹੜੀ ਵੈਲਵਟ ਹੈ ਜੀ, ਇਹ ਪੂਰੀ ਵਧੀਆ ਵਾਲੀ ਹੋਊਗੀ। ਆ ਦੇਖੋ, ਆਪਾਂ ਤੁਹਾਨੂੰ ਇੱਕ ਦੁਪੱਟਾ ਖੁੱਲ੍ਹਾ ਹੈਗਾ, ਖੋਲ੍ਹ ਕੇ ਦਿਖਾ ਦਈਏ। ਲਓ ਜੀ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ, ਦੇਖੋ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਿਓ ਜੀ। ਚਾਰ ਹੀ ਸੂਟ ਨੇ ਇਹ ਬਸ, ਕਲਰ ਆਪਾਂ ਤੁਹਾਨੂੰ ਦਿਖਾ ਦਿੱਤੇ, ਹੋਰ ਇਹਦੇ ਵਿੱਚ ਪੰਜਵਾਂ ਕਲਰ ਤੁਹਾਨੂੰ ਨਹੀਂ ਮਿਲੂਗਾ। 2000 ਰੁਪਏ ਇੱਕ ਸੂਟ ਦਾ ਪ੍ਰਾਈਜ਼ ਰਹੂਗਾ। ਸੂਟ ਉਹਨਾਂ ਲਈ ਰੱਖਿਆ ਜਾਊਗਾ ਜੀ ਜਿਨ੍ਹਾਂ ਦੀ ਪੇਮੈਂਟ ਆਊਗੀ, ਜਾਂ ਭੈਣਾਂ ਕਹਿੰਦੀਆਂ ਨੇ ਹਨਾ ਵਰਕ ਵਾਲੇ ਸੂਟ ਸਾਡੇ ਸ਼ੁਰੂ ਕਰ ਦਿਓ। ਜਦੋਂ ਤੁਹਾਡੀ ਪੇਮੈਂਟ ਆ ਗਈ ਜੀ, ਅਸੀਂ ਤੁਹਾਡੇ ਉਦੋਂ ਹੀ ਵਰਕ ਵਾਲੇ ਸੂਟ ਰੈਡੀ ਕਰਨੇ ਸ਼ੁਰੂ ਕਰਾਂਗੇ, ਉਦੋਂ ਪਹਿਲਾਂ ਕੋਈ ਵਰਕ ਵਾਲਾ ਸੂਟ ਨਹੀਂ ਰੈਡੀ ਹੋਊਗਾ। ਚਲੋ ਜੀ, ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਬਸ ਹੁਣ ਆਪਾਂ ਰੈਗੂਲਰ ਵੀਡੀਓ ਪਾ ਰਹੇ ਹਾਂ ਜੀ, ਜਿਵੇਂ ਜਿਵੇਂ ਸਟਾਕ ਆਈ ਜਾਊਗਾ ਨਾਲ ਨਾਲ ਵੀਡੀਓ ਸ਼ੇਅਰ ਕਰੀ ਜਾਵਾਂਗੇ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।